ਮੁਕਲਾਵੇ ਗਈ ਸਵਰਨੀ ਇੱਕ ਮਹੀਨਾ ਸਹੁਰੇ ਰਹੀ। ਇਸ ਵਾਰ ਸਮੁੰਦ ਸਿੰਘ ਆਪ ਉਹਨੂੰ ਲੈਣ ਗਿਆ। ਤੋਰੇ ਫੇਰੇ ਤੇ ਓਹਾ ਰਹਿੰਦਾ ਸੀ। ਵਾਹੀ ਦੀ ਸਾਰੀ ਜ਼ਿੰਮੇਵਾਰੀ ਛੋਟੇ ਮੁਕੰਦ ਸਿੰਘ ਦੇ ਸਿਰ ਸੀ। ਇੱਕ ਹਾਲੀ ਕਾਮੇ ਤੇ ਇੱਕ ਵਾਗੀ ਦੀ ਮਦਦ ਨਾਲ ਉਹ ਘਰ ਦਾ ਕੰਮ ਚੰਗਾ ਚਲਾ ਰਿਹਾ ਸੀ। ਦੋ ਹਲਾਂ ਦੀ ਵਾਹੀ ਸੀ। ਵਾਪਸ ਗਈ ਸਵਰਨੀ ਦੇ ਮੂੰਹ ਵੱਲ ਮਾਂ ਨੇ ਬੜੇ ਧਿਆਨ ਨਾਲ ਵੇਖਿਆ। ਸਵਰਨੀ ਦੇ ਚਿਹਰੇ ਉੱਤੇ ਉਹ ਖੁਸ਼ੀ ਦੀ ਲਾਲੀ ਨਹੀਂ ਸੀ ਜੋ ਸੱਜ ਵਿਆਹੀਆਂ ਮੁਟਿਆਰਾਂ ਦੇ ਹੁੰਦੀ ਹੈ। ਮਾਂ ਨੇ ਉਹਦੇ ਦਿਲ ਦੀ ਬੁੱਝ ਲਈ, ਪਰ ਹੁਣ ਹੋ ਕੀ ਸਕਦਾ ਸੀ? ਮੱਥੇ ਦੀ ਰੇਖ ਜੋ ਲਿਖਿਆ ਸੀ ਮਿਲ ਗਿਆ। ਮਾਂ ਹਉਕੇ ਭਰਨ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਕਰ ਸਕਦੀ। ਹਰ ਵੇਲੇ ਸਵਰਨੀ ਉਦਾਸ-ਉਦਾਸ ਰਹਿੰਦੀ। ਸਹੇਲੀਆਂ ਉਹਦੇ ਗਹਿਣੇ ਕੱਪੜੇ ਦੀ ਤਾਰੀਫ਼ ਕਰਦੀਆਂ, ਹਾਸਾ ਠੱਠਾ ਵੀ ਕਰਦੀਆਂ, ਪਰ ਸਵਰਨੀ ਕਿਸੇ ਗੱਲ ਦਾ ਵੀ ਖੁੱਲ੍ਹ ਕੇ ਉੱਤਰ ਨਾ ਦਿੰਦੀ। ਕੁੜੇ, ਤੂੰ ਸਹੁਰਿਆਂ ਤੋਂ ਆਈ ਏਂ ਤਾਂ ਕਿਸੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀ, ਨਾ ਹੱਸੇ ਨਾ ਬੋਲੇ, ਕੋਈ ਸ਼ੋਖ ਸਹੇਲੀ ਕਦੇ ਮਰੋੜੇ ਨਾਲ ਕਹਿ ਦਿੰਦੀ। ਲੱਖਾ ਸਿੰਘ ਨੂੰ ਲੋਕ ਸ਼ਾਹ ਕਹਿੰਦੇ ਸਨ। ਉਹਦੇ ਲੜ ਨਰੜੀ ਜਾਣ ਕਰਕੇ ਸਹੇਲੀਆਂ ਸਵਰਨੀ ਨੂੰ ਠੱਠੇ ਨਾਲ ਸ਼ਾਹਣੀ ਕਹਿ ਦਿੰਦੀਆਂ। ਕੀ ਹੱਸਾਂ, ਕੋਈ ਹੱਸਣ ਵਾਲੀ ਗੱਲ ਹੋਵੇ ਤਾਂ ਹੱਸਾਂ ਨਾ, ਹੱਸਣ ਦਾ ਵੇਲਾ ਤਾਂ ਤੁਹਾਡਾ ਏ, ਹੱਸ ਲੋ, ਕਰ ਲੋ ਮਸ਼ਕਰੀਆਂ, ਸਵਰਨੀ ਉਦਾਸ ਜਿਹੇ ਢੰਗ ਨਾਲ ਉੱਤਰ ਦਿੰਦੀ। ਸਵਰਨੋ, ਇੱਕ ਦਿਨ ਮੁਕੰਦ ਸਿੰਘ ਦੀ ਵਹੁਟੀ ਨੇ ਉਹਨੂੰ ਜੱਫੀ ਵਿੱਚ ਲੈ ਕੇ ਕਿਹਾ, ਆਪਾਂ ਦੋਵੇਂ ਇੱਕੋ ਹਾਣ ਆਂ, ਵਿਆਹ ਵੀ ਆਪਣੇ ਕੁਝ ਮਹੀਨਿਆਂ ਦੀ ਵਿੱਥ ਤੇ ਹੋਏ ਨੇ, ਇਕੱਠੇ ਹੀ ਸਮਝ ਖਾਂ। ਮੇਰੇ ਵੱਲੇ ਵੇਖ, ਮੈਂ ਤੈਥੋਂ ਲੁਕਾਉਂਦੀ ਨਹੀਂ, ਵੇਖ ਮੈਂ ਕਿੰਨੀ ਖੁਸ਼ ਆਂ, ਪਰ ਤੂੰ ਮੇਰੀ ਰਾਣੀ, ਤੂੰ ਮੇਰੇ ਜੀਅ ਨੂੰ ਵਾਢਾਂ ਪੈਂਦੀਆਂ ਨੇ ਤੇਰੇ ਉਦਾਸ ਮੂੰਹ ਵੱਲ ਵੇਖ ਕੇ। ਭਾਬੀ, ਕਿਸਮਤ ਏ ਆਪੋ ਆਪਣੀ, ਜੋ ਮਾਪਿਆਂ ਕਰ ਦਿੱਤਾ ਸਿਰ ਮੱਥੇ ਤੇ, ਮੈਂ ਵੀ ਖੁਸ਼ ਆਂ। ਵੇਖ ਖਾਂ ਮੇਰਿਆਂ ਗਹਿਣਿਆਂ ਤੇ ਲੀੜਿਆਂ ਵੱਲੇ, ਹੋਰ ਮੈਨੂੰ ਕੀ ਚਾਹੀਦਾ ਸੀ? ਇਹਾ ਆਂਹਦਾ ਸੀ ਨਾ ਵੱਡਾ ਭਾਊ, ਤੁਸੀਂ ਸਾਰੇ ਖੁਸ਼ ਜੇ ਤਾਂ ਮੈਂ ਵੀ ਖੁਸ਼ ਆਂ। ਸਵਰਨੀ ਨੇ ਭਰਜਾਈ ਦੇ ਮੋਢੇ ਨਾਲ ਸਿਰ ਲਾ ਲਿਆ। ਸਵਰਨੋ, ਮੇਰੀ ਬੀਬੀ ਭੈਣ, ਮੈਂ ਤੇਰੇ ਦੁੱਖ ਨੂੰ ਸਮਝਦੀ ਆਂ, ਚੰਗੀ ਤਰ੍ਹਾਂ ਸਮਝਦੀ ਆਂ, ਪਰ ਮੇਰੀਏ ਛਿੰਦੀਏ, ਮੈਂ ਤੇਰਾ ਦੁੱਖ ਵੰਡਾ ਨਹੀਂ ਸਕਦੀ, ਕੋਈ ਵੀ ਨਹੀਂ ਵੰਡਾ ਸਕਦਾ। ਹਮਦਰਦੀ ਵਜੋਂ ਭਰਜਾਈ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਸਵਰਨੋ ਦੀ ਵੱਡੀ ਭਰਜਾਈ ਵੀ ਉਹਦੇ ਵੱਲ ਵੇਖ ਕੇ ਉਦਾਸ ਸੀ। ਇੱਕ ਦਿਨ ਉਹਨੇ ਵੀ ਸਵਰਨੀ ਨੂੰ ਕੋਲ ਬਹਾ ਕੇ ਕਿਹਾ, ਬੀਬੀ, ਮੇਰੇ ਨਾਲ ਵੀ ਨਾਰਾਜ਼ ਏਂ ਸਗੋਂ? ਨਹੀਂ ਭਾਬੀ, ਤੇਰੇ ਨਾਲ ਕਿਹੜੀ ਗੱਲੋਂ ਨਾਰਾਜ਼ ਹੋਣਾ ਏ, ਮੈਂ ਕਿਸੇ ਨਾਲ ਵੀ ਨਾਰਾਜ਼ ਨਹੀਂ, ਨਾਲੇ ਹੁਣ ਨਾਰਾਜ਼ ਹੋਇਆਂ ਬਣਦਾ ਵੀ ਕੀ ਏ? ਸਵਰਨੀ ਦੀ ਆਵਾਜ਼ ਨਿਰਾਸ਼ਤਾ ਵਿੱਚ ਡੁੱਬੀ ਹੋਈ ਸੀ। ਯਕੀਨ ਕਰੀਂ ਸਵਰਨੋ, ਮੇਰਾ ਇਹਦੇ ਵਿੱਚ ਕੋਈ ਦੋਸ਼ ਨਹੀਂ, ਮੈਥੋਂ ਕਿਸੇ ਸਲਾਹ ਤੱਕ ਨਹੀਂ ਪੁੱਛੀ। ਆਪਣੇ ਆਪ ਮੈਂ ਕੋਈ ਸਲਾਹ ਦਿੰਦੀ ਵੀ ਤਾਂ ਅੱਗੋਂ ਝਿੜਕਾਂ ਹੀ ਪੈਣੀਆਂ ਸਨ। ਭਰਜਾਈ ਆਪਣੀ ਮਜਬੂਰੀ ਪ੍ਰਗਟ ਕਰ ਰਹੀ ਸੀ। ਮੈਂ ਜਾਣਦੀ ਆਂ ਸਭ ਕੁਝ, ਤੂੰ ਦੁਖੀ ਕਿਉਂ ਹੁੰਦੀ ਏਂ? ਸਵਰਨੀ ਨੇ ਅੱਗੋਂ ਭਰਜਾਈ ਦਾ ਮਾਣ ਰੱਖਦਿਆਂ ਕਿਹਾ।
ਅਸਲ ਵਿੱਚ ਜਨਾਨੀ ਦੇ ਦਿਲ ਦੀ ਜਨਾਨੀ ਹੀ ਸਮਝ ਸਕਦੀ ਏ, ਪਰ ਮਰਦ ਜਨਾਨੀ ਦੀ ਸਲਾਹ ਲੈਣ ਵਿੱਚ ਆਪਣੀ ਹੇਠੀ ਸਮਝਦੇ ਨੇ। ਮੈਂ ਵੀ ਤੇ ਮਾਂ ਜੀ ਵੀ, ਅਸੀਂ ਦੋਵੇਂ ਸਮਝਦੀਆਂ ਹਾਂ ਕਿ ਤੇਰੇ ਨਾਲ ਧੱਕਾ ਹੋਇਆ ਏ, ਪਰ ਸਾਡੀ ਕੀ ਵੱਟੀ ਦੀ ਸੀ? ਤੂੰ ਆਪਦੇ ਭਾਊ ਦੇ ਸੁਭਾਅ ਨੂੰ ਜਾਣਦੀ ਏਂ, ਉਹ ਕਿਸੇ ਦੀ ਨਹੀਂ ਸੁਣਦੇ। ਮੈਨੂੰ ਭਾਊ 'ਤੇ ਵੀ ਕੋਈ ਰੋਸ ਨਹੀਂ, ਉਹਨੇ ਜੋ ਕੀਤਾ ਏ ਆਪਣੇ ਵੱਲੋਂ ਚੰਗਾ ਸਮਝ ਕੇ ਕੀਤਾ ਏ। ਨਾਲੇ ਹੁਣ ਰੋਸ ਜਾਂ ਗਿਲਾ ਕਰਨ ਦਾ ਕੀ ਫਾਇਦਾ? ਠੀਕ ਆਂਹਦੀ ਏਂ ਬੀਬੀ, ਹੁਣ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ, ਭਰਜਾਈ ਨੇ ਨਿਰਾਸ਼ਤਾ ਵਿੱਚ ਸਿਰ ਹਿਲਾਉਂਦਿਆਂ ਕਿਹਾ। ਕਿੰਨਾ ਚਿਰ ਭਰਜਾਈ ਸਵਰਨੀ ਦੇ ਉਦਾਸੇ ਹੋਏ ਮੂੰਹ ਵੱਲ ਵੇਂਹਦੀ ਰਹੀ। ਅੰਤ ਫੇਰ ਉਹਨੇ ਲੰਮਾ ਸਾਰਾ ਹਉਕਾ ਲੈ ਕੇ ਕਿਹਾ, ਧੀਆਂ ਦੇ ਤਾਂ ਰੱਬ ਨੇ ਲੇਖ ਹੀ ਅਜਿਹੇ ਲਿਖ ਦਿੱਤੇ, ਨਿਮਾਣੀ ਗਊ ਵਾਂਗ ਮਾਪੇ ਜਿਹਦੇ ਹੱਥ ਚਾਹੁਣ ਰੱਸਾ ਫੜਾ ਦੇਣ। ਫਿਰ ਚੋਖਾ ਚਿਰ ਮੌਤ ਵਰਗੀ ਚੁੱਪ ਛਾਈ ਰਹੀ। ਨਨਾਣ ਭਰਜਾਈ ਦੇ ਅੰਦਰੋਂ ਠੰਡੇ ਸਾਹ ਨਿਕਲਦੇ ਰਹੇ, ਪਰ ਆਵਾਜ਼ ਨਹੀਂ। ਦੋਹਾਂ ਵਿੱਚੋਂ ਕਿਸੇ ਕੋਲ ਵੀ ਅਜਿਹਾ ਕੁਝ ਕਹਿਣ ਨੂੰ ਨਹੀਂ ਸੀ ਜਿਸ ਨਾਲ ਦੁੱਖ ਘਟ ਸਕਦਾ। ਸਵਰਨੀ ਦੇ ਉਦਾਸ ਚਿਹਰੇ ਵੱਲੇ ਵੇਖ ਕੇ ਸਮੁੰਦ ਸਿੰਘ ਵੀ ਮਹਿਸੂਸ ਕਰਦਾ ਸੀ, ਪਰ ਉਹਦਾ ਸੋਚਣ ਢੰਗ ਹੋਰ ਸੀ। ਉਹ ਸੋਚਦਾ, ਕੋਈ ਨਹੀਂ, ਹੋਰ ਸਾਲ ਛੇ ਮਹੀਨੇ ਤੱਕ ਸਵਰਨੀ ਆਪਣੇ ਘਰ ਵਿੱਚ ਪਰਚ ਜਾਏਗੀ। ਖਾਣ ਹੰਢਾਉਣ ਦੀ ਥੁੜ ਨਹੀਂ, ਹੋਰ ਚਾਹੀਦਾ ਵੀ ਕੀ ਏ, ਉਹਦੀ ਜ਼ਿੰਦਗੀ ਸੁਖੀ ਗੁਜ਼ਰੇਗੀ। ਆਸੋ ਦੇ ਘਰ ਦੂਸਰਾ ਬਾਲ ਹੋਣ ਵਾਲਾ ਸੀ। ਪਹਿਲੇ ਬਾਲ ਵਾਰੀ ਉਹ ਪੇਕੇ ਘਰ ਆ ਗਈ ਸੀ। ਇਸ ਵਾਰ ਉਹਨੇ ਆਪਣੇ ਘਰ ਹੀ ਰਹਿਣਾ ਠੀਕ ਸਮਝਿਆ। ਉਹ ਵੱਡੇ ਭਰਾ ਨਾਲ ਦਿਲੋਂ ਨਾਰਾਜ਼ ਵੀ ਸੀ, ਪਰ ਉਹਦੀ ਨਾਰਾਜ਼ਗੀ ਦਾ ਕੋਈ ਬਹੁਤਾ ਮੁੱਲ ਨਹੀਂ ਸੀ। ਆਸੋ ਸਾਹਮਣੇ ਇੱਕ ਔਕੜ ਵੀ ਸੀ। ਉਹਦੀ ਸੱਸ ਕਈ ਸਾਲਾਂ ਦੀ ਰੋਗਣ ਸੀ। ਉਹ ਮਸਾਂ ਆਪਣੀ ਕਿਰਿਆ ਸਾਂਭਣ ਜੋਗੀ ਸੀ, ਕਿਸੇ ਦਾ ਹੱਥ ਵਟਾਉਣ ਜੋਗੀ ਨਹੀਂ। ਆਸੋ ਨੂੰ ਲੋੜ ਸੀ ਕਿਸੇ ਅਜਿਹੇ ਹਮਦਰਦ ਦੀ ਜੋ ਮਹੀਨਾ ਭਰ ਕੋਲ ਰਹਿ ਕੇ ਉਹਦੀ ਸੇਵਾ ਸੰਭਾਲ ਕਰ ਸਕੇ। ਅਜਿਹੀ ਹਮਦਰਦ ਇੱਕ ਮਾਂ ਹੀ ਸੀ। ਮਾਂ ਨਾਲ ਉਹ ਨਾਰਾਜ਼ ਵੀ ਨਹੀਂ ਸੀ। ਉਹਨੇ ਆਪਣੇ ਮਾਲਕ ਨੂੰ ਭੇਜਿਆ ਕਿ ਜਾ ਕੇ ਮਾਂ ਨੂੰ ਲੈ ਆਵੇ। ਉਹ ਆਇਆ। ਸਾਰਿਆਂ ਦੇ ਚਿਹਰੇ ਉਦਾਸ ਵੇਖ ਕੇ ਉਹ ਵੀ ਕੁਝ ਉਦਾਸ ਹੋ ਗਿਆ। ਉਹਨੇ ਆਪਣੇ ਆਉਣ ਦਾ ਕਾਰਨ ਦੱਸਿਆ। ਮਾਂ ਨੇ ਅੱਗੋਂ ਉਤਸ਼ਾਹਹੀਣ ਸੁਰ ਵਿੱਚ ਉੱਤਰ ਦਿੱਤਾ, ਵੇਖ ਲੈ ਪੁੱਤ, ਮੇਰੇ ਹੱਥ ਦਾ ਕੀ ਹਾਲ ਏ, ਪਰ ਮਾਵਾਂ ਦੀਆਂ ਧੀਆਂ ਵਿੱਚ ਆਂਦਰਾਂ ਹੁੰਦੀਆਂ ਨੇ। ਮੈਂ ਚੱਲਾਂਗੀ। ਭਰਾਵਾਂ ਤਾਂ ਭੈਣ ਨਾਲੋਂ ਸਾਂਝ ਤੋੜ ਲਈ, ਮਾਂ ਜਿਉਂਦੇ ਜੀ ਕਿਵੇਂ ਤੋੜ ਲਵੇ? ਬੜੀ ਮਾਮੂਲੀ ਜਿਹੀ ਘਟਨਾ ਤੋਂ ਮਾਂ ਦਾ ਹੱਥ ਪੱਕ ਗਿਆ ਸੀ। ਉਹ ਚੁੱਲ੍ਹੇ ਅੱਗੇ ਬੈਠੀ ਅੱਗ ਡਾਹ ਰਹੀ ਸੀ। ਕਿੱਕਰ ਦੀ ਛੋਟੀ ਜਿਹੀ ਮੋੜੀ ਨਾਲੋਂ ਪਤਲੀਆਂ-ਪਤਲੀਆਂ ਟਾਹਣੀਆਂ ਭੰਨ ਕੇ ਉਹ ਅੱਗ ਨੂੰ ਤੇਜ਼ ਕਰ ਰਹੀ ਸੀ। ਉਹਦੇ ਖੱਬੇ ਹੱਥ ਦੀ ਗਿੱਬੀ ਵਿੱਚ ਕਿੱਕਰ ਦਾ ਕੰਡਾ ਵੱਜ ਗਿਆ। ਬੋਡਾ ਕੰਡਾ ਪੁੱਟਣ ਲੱਗਿਆਂ ਅੱਗੋਂ ਥੋੜ੍ਹਾ ਜਿਹਾ ਮਾਸ ਦੇ ਵਿੱਚ ਭੁਰ ਗਿਆ। ਇੰਨੇ ਤੋਂ ਵਧਾਣ ਵਧ ਗਿਆ। ਤੀਜੇ ਚੌਥੇ ਦਿਨ ਹੱਥ ਸੁੱਜ ਕੇ ਪਾਥੀ ਜਿੱਡਾ ਹੋ ਗਿਆ। ਕਈ ਦਿਨ ਮਾਂ ਨੇ ਪੀੜ ਨਾਲ ਤੜਫ਼ ਕੇ ਕੱਢੇ।
ਅੰਤ ਨਾਈ ਕੋਲੋਂ ਚੀਰਾ ਦੁਆਉਣਾ ਪਿਆ। ਉਸ ਨਾਲ ਚੋਖਾ ਜ਼ਖ਼ਮ ਹੋ ਗਿਆ। ਮਾਂ ਖੱਬਾ ਹੱਥ ਪੱਟੀ ਬੰਨ੍ਹ ਕੇ ਗਾਤਰੇ ਪਾਈ ਰੱਖਦੀ ਤੇ ਸੱਜੇ ਹੱਥ ਨਾਲ ਖੱਬੀ ਵੀਣੀ ਨੂੰ ਘੁੱਟਦੀ ਰਹਿੰਦੀ। ਇਸ ਤਰ੍ਹਾਂ ਪੀੜ ਤੋਂ ਕੁਝ ਆਰਾਮ ਮਹਿਸੂਸ ਕਰਦੀ। ਮੈਂ ਤੇਰੇ ਹੱਥ ਦਾ ਹਾਲ ਵੇਂਹਦਾ ਪਿਆਂ, ਪਰ ਹੋਰ ਕਿਸੇ 'ਤੇ ਸਾਡਾ ਮਾਣ ਵੀ ਤਾਂ ਨਾ ਹੋਇਆ। ਵੱਡੀ ਭਾਬੀ ਮਸਾਂ ਆਪਦੇ ਅਯਾਣੇ ਸੰਭਾਲਦੀ ਏ, ਛੋਟੀ ਵਿਚਾਰੀ ਅਜੇ ਨਵੀਂ-ਨਵੀਂ ਆਈ ਏ, ਉਹਨੂੰ ਆਖਣਾ ਮੁਨਾਸਬ ਨਹੀਂ ਤੇ ਸਵਰਨੀ ਸਾਡੇ ਨਾਲ ਸਦਾ ਵਾਸਤੇ ਨਾਰਾਜ਼ ਹੋ ਗਈ, ਉਹ ਆਏ ਨਾਲ ਖੁੱਲ੍ਹ ਕੇ ਬੋਲੀ ਤੱਕ ਨਹੀਂ, ਫਿਰ ਆਖਾਂ ਕੀਹਨੂੰ? ਆਸੋ ਦੇ ਮਾਲਕ ਨੇ ਭਾਵੇਂ ਹੱਸਦਿਆਂ-ਹੱਸਦਿਆਂ ਸਭ ਕੁਝ ਕਿਹਾ, ਪਰ ਉਹਦੇ ਵਿੱਚ ਬਹੁਤ ਵੱਡਾ ਗਿਲਾ ਲੁਕਿਆ ਹੋਇਆ ਸੀ। ਭਾਈਆ, ਤੁਹਾਡੇ ਨਾਲ ਕਿਹੜੀ ਗੱਲੋਂ ਨਾਰਾਜ਼ ਹੋਣਾ ਏ? ਮੈਂ ਤੇਰੇ ਨਾਲ ਚੱਲਾਂਗੀ। ਮਾਂ ਉੱਥੇ ਜਾ ਕੇ ਪੱਕੇ ਹੋਏ ਹੱਥ ਨਾਲ ਕੀ ਕਰੇਗੀ? ਸਵਰਨੀ ਨੇ ਬੜੀ ਦ੍ਰਿੜ੍ਹਤਾ ਨਾਲ ਕਿਹਾ। ਤੂੰ ਜਾਏਂਗੀ? ਮਾਂ ਨੇ ਬੜੀ ਹੈਰਾਨੀ ਨਾਲ ਪੁੱਛਿਆ। ਪਰ ਲੱਖਾ ਸਹੁੰ ਗੁੱਸੇ ਹੋਇਆ ਤਾਂ? ਮਾਂ, ਮੈਨੂੰ ਤੁਸਾਂ ਉਹਦੇ ਹੱਥ ਵੇਚਿਆ ਨਹੀਂ, ਦਾਨ ਕੀਤਾ ਏ। ਕੀ ਮੈਂ ਸਕੀ ਭੈਣ ਕੋਲ ਵੀ ਦੁੱਖ-ਸੁੱਖ ਨੂੰ ਚਾਰ ਦਿਨ ਨਹੀਂ ਜਾ ਸਕਦੀ? ਸਵਰਨੀ ਦੀ ਆਵਾਜ਼ ਵਿੱਚ ਸਾਰਿਆਂ ਵਾਸਤੇ ਰੋਸ ਸੀ। ਪੁੱਤ, ਧੀਆਂ ਵਾਲਿਆਂ ਦੇ ਸਿਰ ਨੀਵੇਂ ਹੁੰਦੇ ਨੇ, ਡਰਦੇ ਆਂ ਪਈ। ਮਾਂ ਦੇ ਅੰਦਰ ਸੱਚਮੁੱਚ ਭੈ ਸੀ, ਜੁੱਗਾਂ ਦੇ ਬਣੇ ਹੋਏ ਪੁਰਾਤਨ ਸੰਸਕਾਰ। ਮੈਂ ਆਪੇ ਨਜਿੱਠ ਲਵਾਂਗੀ ਸਭ ਕੁਝ, ਤੁਹਾਨੂੰ ਡਰਨ ਦੀ ਲੋੜ ਨਹੀਂ। ਸਵਰਨੀ ਦੀ ਇਸ ਦਲੇਰੀ ਉੱਤੇ ਸਭ ਹੈਰਾਨ ਸਨ। ਤੇਰਾ ਵੱਡਾ ਭਰਾ ਘਰ ਨਹੀਂ, ਮੈਂ ਸੋਚਦੀ ਆਂ। ਭਾਊ ਨੇ ਆਪਣਾ ਫਰਜ਼ ਸਿਰੋਂ ਲਾਹ ਦਿੱਤਾ ਏ। ਮਾਂ ਦੀ ਗੱਲ ਰਾਹੋਂ ਟੋਕ ਕੇ ਸਵਰਨੀ ਨੇ ਅਧਿਕਾਰ ਪੂਰਨ ਸੁਰ ਵਿੱਚ ਕਿਹਾ। ਹੁਣ ਮੈਂ ਸੋਚਣਾ ਏ ਕਿ ਕੀਹਦੇ ਨਾਲ ਵਰਤਣਾ ਜ਼ਰੂਰੀ ਏ ਤੇ ਕੀਹਦੇ ਨਾਲ ਵਰਤਿਆਂ ਬਿਨਾਂ ਸਰ ਜਾਏਗੀ। ਮੈਂ ਜਾਵਾਂਗੀ, ਭਾਈਆ ਤੂੰ ਤਿਆਰ ਹੋ। ਸਵਰਨੀ ਨੇ ਕਿਸੇ ਦੀ ਪ੍ਰਵਾਨਗੀ ਨਹੀਂ ਉਡੀਕੀ, ਨਾ ਹੀ ਉਹਨੇ ਕਿਸੇ ਦੀ ਪਰਵਾਹ ਕੀਤੀ। ਠੀਕ ਹੈ, ਪਾਣੀ ਸਿਰੋਂ ਲੰਘ ਜਾਏ ਤਾਂ ਇਨਸਾਨ ਦਲੇਰ ਹੋ ਜਾਂਦਾ ਹੈ। ਸਵਰਨੀ ਵਾਸਤੇ ਵੀ ਇਹ ਦਲੇਰੀ ਭਰਿਆ ਕਦਮ ਸੀ। ਆਸੋ ਦਾ ਮਾਲਕ ਘੋੜੀ 'ਤੇ ਆਇਆ ਸੀ। ਉਹਨੇ ਸਵਰਨੀ ਨੂੰ ਘੋੜੀ 'ਤੇ ਚੜ੍ਹਾ ਲਿਆ ਤੇ ਆਪ ਅੱਗੇ ਲੱਗ ਕੇ ਤੁਰ ਪਿਆ। ਚਾਰ ਮੀਲ ਪੰਧ ਸੀ ਸਭੋ, ਘੰਟੇ ਸਵਾ ਘੰਟੇ ਵਿੱਚ ਉਹ ਜਾ ਪਹੁੰਚੇ। ਸਵਰਨੀ ਭੈਣ ਦੇ ਗਲ ਲੱਗ ਕੇ ਮਿਲੀ ਤਾਂ ਉਸ ਤੋਂ ਆਪਣਾ ਆਪ ਠੱਲ੍ਹਿਆ ਨਾ ਗਿਆ। ਉਹ ਫਿੱਸ ਪਈ, ਅਸਲੋਂ ਬਾਲਾਂ ਵਾਂਗ ਫਿੱਸ ਪਈ। ਆਸੋ ਦੇ ਵੀ ਹੰਝੂ ਰੋਕੇ ਨਾ ਰੁਕੇ, ਪਰ ਛੇਤੀ ਹੀ ਦੋਵੇਂ ਭੈਣਾਂ ਸੰਭਲ ਗਈਆਂ। ਉਹਨਾਂ ਆਪਣੇ ਆਪ 'ਤੇ ਕਾਬੂ ਪਾ ਲਿਆ। ਫਿਰ ਸਵਰਨੀ ਆਸੋ ਦੀ ਸੱਸ ਨੂੰ ਮਿਲੀ। ਬੜੀ ਹਮਦਰਦੀ ਨਾਲ ਉਹਨੇ ਉਹਦੀ ਬਿਮਾਰੀ ਬਾਰੇ ਪੁੱਛਿਆ। ਆਸੋ ਦੀ ਸੱਸ ਚੋਖਾ ਚਿਰ ਸਵਰਨੀ ਦੇ ਮੂੰਹ ਵੱਲ ਨੀਝ ਲਾ ਕੇ ਤੱਕਦੀ ਰਹੀ। ਸਵਰਨੀ ਉਸ ਨੂੰ ਬਹੁਤ ਸਿਆਣੀ ਜਾਪੀ। ਉਹਨੇ ਲੰਮਾ ਸਾਰਾ ਹਉਕਾ ਲੈ ਕੇ ਕਿਹਾ, ਧੀਏ, ਸਾਡੇ ਹੀ ਕਰਮ ਮਾੜੇ ਸਨ। ਤੇਰੇ ਵਰਗੀ ਸਿਆਣੀ ਧੀ ਕਿਸੇ ਭਾਗਾਂ ਵਾਲੇ ਘਰ ਜਾਂਦੀ ਏ। ਵਾਹ ਵਾਹ, ਜੋ ਉਹਨੂੰ ਚੰਗਾ ਲੱਗਾ। ਤੂੰ ਆਪਣੇ ਘਰ ਸੁਖੀ ਵਸੇਂ।
ਮਾਸੀ, ਸਭ ਜਲ ਸੰਜੋਗ ਦੀ ਖੇਡ ਏ, ਆਪਣੇ ਕੀ ਵੱਸ ਏ? ਸਵਰਨੀ ਨੇ ਬੜੀਆਂ ਦਾਨੀਆਂ ਵਾਂਗ ਕਿਹਾ। ਇੱਕ ਮਹੀਨਾ ਸਹੁਰੇ ਕੱਟਣ ਨਾਲ ਹੀ ਉਹ ਬਹੁਤ ਸਿਆਣੀ ਹੋ ਗਈ ਸੀ। ਆਸੋ ਦੇ ਦਿਓਰ ਨੇ ਵੀ ਸਵਰਨੀ ਨੂੰ ਸਤਿ ਸ੍ਰੀ ਅਕਾਲ ਕੀਤੀ। ਦੋਹਾਂ ਨੇ ਇੱਕ ਦੂਜੇ ਵੱਲ ਪਲ ਦਾ ਪਲ ਵੇਖਿਆ ਤੇ ਫਿਰ ਅੱਖਾਂ ਨੀਵੀਆਂ ਕਰ ਲਈਆਂ। ਪਲ ਕੁ ਚੁੱਪ ਰਹਿਣ ਪਿੱਛੋਂ ਸਵਰਨੀ ਨੇ ਵੀ ਅੱਗੋਂ ਸਤਿ ਸ੍ਰੀ ਅਕਾਲ ਕਿਹਾ। ਕਿਹਾ ਨਹੀਂ ਜਾ ਸਕਦਾ ਉਹਦੀ ਆਵਾਜ਼ ਵਿੱਚ ਕੀ ਜਾਦੂ ਸੀ, ਜਿਸ ਨੂੰ ਸੁਣ ਕੇ ਦੋਵੇਂ ਇੱਕ ਵਾਰ ਸਿਰ ਤੋਂ ਪੈਰਾਂ ਤੱਕ ਕੰਬ ਉੱਠੇ। ਕਈ ਰਾਤਾਂ ਦੋਹਾਂ ਨੂੰ ਨੀਂਦ ਨਾ ਆਈ। ਜੋ ਉਹਨਾਂ ਦੇ ਦਿਲਾਂ ਵਿੱਚ ਵਾਪਰ ਰਹੀ ਸੀ, ਕੇਵਲ ਉਹ ਸਮਝ ਸਕਦੇ ਸਨ। ਆਸੋ ਦੇ ਘਰ ਗੁੱਡੀ ਹੋਈ। ਸਵਰਨੀ ਸਵਾ ਮਹੀਨਾ ਉਹਦੇ ਕੋਲ ਰਹੀ। ਉਹਨੇ ਭੈਣ ਦੀ ਤੇ ਭੈਣ ਦੀ ਸੱਸ ਦੀ ਬਹੁਤ ਸੇਵਾ ਕੀਤੀ। ਰੋਗਣ ਬੁੱਢੜੀ ਇੱਕ ਇੱਕ ਸਾਹੇ ਉਹਨੂੰ ਸੌ ਸੌ ਅਸੀਸਾਂ ਦਿੰਦੀ। ਤੇ ਆਸੋ ਦੇ ਦਿਓਰ ਬਾਰੇ ਇੰਨਾ ਕਹਿਣਾ ਹੀ ਕਾਫ਼ੀ ਹੈ ਕਿ ਜੋ ਕੁਝ ਸਵਰਨੀ ਨੂੰ ਸਮਾਜ ਨੇ ਸਿੱਧੇ ਹੱਥੀਂ ਨਹੀਂ ਸੀ ਦਿੱਤਾ, ਉਹ ਕੁਝ ਉਹਨੇ ਸਮਾਜ ਤੋਂ ਚੋਰੀਂ ਪ੍ਰਾਪਤ ਕਰ ਲਿਆ। ਪਿੱਛੋਂ ਲੱਖਾ ਸਿੰਘ ਉਹਨੂੰ ਲੈਣ ਗਿਆ। ਇਸ ਤਰ੍ਹਾਂ ਸਵਰਨੀ ਦਾ ਭੈਣ ਕੋਲ ਚਲੀ ਜਾਣਾ ਸੁਣ ਕੇ ਉਹਨੂੰ ਗੁੱਸਾ ਬੜਾ ਆਇਆ, ਪਰ ਉਹ ਵਿੱਚੇ ਵਿੱਚ ਪੀ ਗਿਆ। ਮੰਨਣਾ ਪਵੇਗਾ ਕਿ ਕਈਆਂ ਪੱਖਾਂ ਤੋਂ ਉਹ ਬੜਾ ਸੂਝਵਾਨ ਸੀ। ਉਹ ਸਮਝਦਾ ਸੀ ਕਿ ਹੁਣ ਗੁੱਸਾ ਪ੍ਰਗਟ ਕਰਨ ਨਾਲ ਕੋਈ ਫਾਇਦਾ ਨਹੀਂ। ਉਹਨੇ ਚੁੱਪ ਰਹਿਣ ਵਿੱਚ ਹੀ ਭਲਾ ਸਮਝਿਆ। ਫਿਰ ਵੀ ਉਹਦੇ ਮੱਥੇ 'ਤੇ ਪਈਆਂ ਨਿੰਮੀਆਂ-ਨਿੰਮੀਆਂ ਤਿਊੜੀਆਂ ਤੋਂ ਘਰ ਦੇ ਜੀਅ ਸਮਝ ਗਏ। ਉਹ ਹੱਸਦਾ-ਹੱਸਦਾ ਗੱਲਾਂ ਕਰਦਾ ਰਿਹਾ ਤੇ ਅਗਲੇ ਦਿਨ ਵਾਪਸ ਮੁੜ ਗਿਆ। ਸਵਰਨੀ ਭੈਣ ਕੋਲੋਂ ਵਾਪਸ ਆਈ ਤਾਂ ਪੰਜਵੇਂ ਦਿਨ ਆ ਕੇ ਲੱਖਾ ਸਿੰਘ ਉਹਨੂੰ ਲੈ ਗਿਆ। ਇਸ ਤੋਂ ਪਹਿਲਾਂ ਕਿ ਲੱਖਾ ਸਿੰਘ ਉਹਨੂੰ ਝਿੜਕੇ ਝੰਬੇ, ਸਵਰਨੀ ਨੇ ਆਪਣੇ ਬਚਾਓ ਦਾ ਸਾਧਨ ਸੋਚ ਲਿਆ ਸੀ। ਅਚਨਚੇਤ ਹੀ ਨਹੀਂ, ਉਹ ਕਈ ਦਿਨਾਂ ਤੋਂ ਇਸ ਬਾਰੇ ਸੋਚ ਰਹੀ ਸੀ। ਰਾਤ ਨੂੰ ਲੱਖਾ ਸਿੰਘ ਦੇ ਗਲ ਵਿੱਚ ਬਾਹੀਂ ਪਾ ਕੇ ਉਹਨੇ ਬੜੇ ਗਿਲੇ ਨਾਲ ਕਿਹਾ, "ਬੱਸ ਇੰਨਾ ਹੀ ਪਿਆਰ ਸੀ ਤੁਹਾਡਾ? ਮੈਂ ਔਸੀਆਂ ਪਾ ਪਾ ਮਰ ਗਈ, ਵਾਟਾਂ ਉਡੀਕਦੀ ਥੱਕ ਲੱਥੀ, ਪਰ ਤੁਸੀਂ ਢੀਮ ਵੀ ਨਾ ਮਾਰੀ। ਭਾਊ ਕੋਲੋਂ ਹੋ ਕੇ ਮੁੜ ਆਏ, ਅਗਾਂਹ ਨੈ ਵਗਦੀ ਸੀ। ਕੀ ਪਤਾ ਕਿ ਕੋਈ ਵਿਛੋੜੇ ਵਿੱਚ ਤੜਫ-ਤੜਫ ਕੇ ਜਾਨ ਦੇ ਰਿਹਾ ਏ, ਪਰ ਤੁਹਾਨੂੰ ਕੀ ਫ਼ਰਕ? ਇੱਕ ਸਵਰਨੀ ਮਰ ਜਾਏਗੀ ਤਾਂ ਹੋਰ ਉਹਦੇ ਨਾਲੋਂ ਚੰਗੀ ਲੱਭ ਜਾਵੇਗੀ।" ਸਵਰਨੀ ਦਾ ਜਾਦੂ ਚੱਲ ਗਿਆ। ਲੱਖਾ ਸਿੰਘ ਸਾਰੇ ਗੁੱਸੇ ਗਿਲੇ ਭੁੱਲ ਗਿਆ। ਮੰਨਣਾ ਪਵੇਗਾ ਕਿ ਇਸਤਰੀ ਬੜੀ ਆਸਾਨੀ ਨਾਲ ਮਰਦ ਨੂੰ ਉੱਲੂ ਬਣਾ ਸਕਦੀ ਹੈ। ਸਵਰਨੀ ਲੱਖਾ ਸਿੰਘ ਨੂੰ ਪਿਆਰ ਨਹੀਂ ਸੀ ਕਰਦੀ, ਉਹ ਪਿਆਰ ਕਰ ਵੀ ਨਹੀਂ ਸਕਦੀ ਸੀ। ਲੱਖਾ ਸਿੰਘ ਉਹਦੇ ਨਾਲੋਂ ਉਮਰੋਂ ਦੂਣਾ ਸੀ ਤੇ ਫਿਰ ਇਹ ਇਸਤਰੀ ਤੇ ਦੋ ਬੱਚਿਆਂ ਦਾ ਮਾਲਕ। ਇਸ ਹਾਲਤ ਵਿੱਚ ਸਵਰਨੀ ਨੂੰ ਮਜਬੂਰ ਨਹੀਂ ਸੀ ਕੀਤਾ ਜਾ ਸਕਦਾ ਕਿ ਉਹ ਮੱਲੋ-ਮੱਲੀ ਦੇ ਬਣੇ ਹੋਏ ਪਤੀ ਨੂੰ ਸੱਚੇ ਦਿਲੋਂ ਪਿਆਰ ਕਰੇ। ਪਰ ਉਹ ਪਿਆਰ ਦਾ ਸਾਂਗ ਭਰਨਾ ਸਿੱਖ ਗਈ ਸੀ। ਚੰਗੇ ਦਿਨ ਕੱਟਣ ਵਾਸਤੇ ਉਹਨੇ ਸਭ ਤੋਂ ਇਹਾ ਚੰਗਾ ਸਮਝਿਆ। ਇਸ ਵਿੱਚ ਉਹ ਸਫਲ ਵੀ ਹੋ ਗਈ। ਉਹਨੇ ਪੂਰੀ ਤਰ੍ਹਾਂ ਲੱਖਾ ਸਿੰਘ ਉੱਤੇ ਕਾਠੀ ਪਾ ਲਈ। ਜਿਨ੍ਹਾਂ ਉਸ ਦੇ ਨਾਲ ਧੱਕਾ ਕੀਤਾ ਸੀ, ਉਹਨਾਂ ਨਾਲ ਉਹਨੇ ਧੋਖਾ ਕਰਨਾ ਆਪਣਾ ਹੱਕ ਸਮਝ ਲਿਆ।
ਹਾਂ, ਬਸੰਤ ਕੌਰ ਨਾਲ ਉਹ ਬਹੁਤਾ ਸਖ਼ਤ ਨਾ ਵਰਤਦੀ। ਬਸੰਤ ਕੌਰ ਨੂੰ ਉਹ ਨਿਰਦੋਸ਼ ਮੰਨਦੀ ਸੀ। ਨੌਂ ਮਹੀਨੇ ਪਿੱਛੋਂ ਸਵਰਨੀ ਦੇ ਘਰ ਲੜਕਾ ਹੋਇਆ। ਉਹਦਾ ਮੁਹਾਂਦਰਾ ਹੂਬਹੂ ਆਸੋ ਦੇ ਦਿਉਰ ਨਾਲ ਮਿਲਦਾ ਸੀ। ਵੇਖਦੇ ਸਾਰ ਲੱਖਾ ਸਿੰਘ ਦੇ ਅੰਦਰ ਇੱਕ ਚੀਸ ਉੱਠੀ, ਪਰ ਉਹ ਵਿੱਚੇ ਵਿੱਚ ਜਰ ਗਿਆ। "ਵੇਖ ਲਓ, ਨਿਰਾ ਪੂਰਾ ਆਸੋ ਦੇ ਮੁੰਡੇ ਵਰਗਾ ਜੇ। ਮੈਂ ਉਹਨੂੰ ਖਿਡਾਉਂਦੀ ਰਹੀ ਆਂ ਨਾ, ਹਰ ਵੇਲੇ ਉਸੇ ਦੀ ਸ਼ਕਲ ਮੇਰੇ ਖ਼ਿਆਲ ਵਿੱਚ ਰਹੀ। ਮੈਂ ਸੋਚਦੀ ਸਾਂ, ਮੇਰੇ ਘਰ ਵੀ ਉਹਦੇ ਵਰਗਾ ਕਾਕਾ ਹੋਵੇ। ਰੱਬ ਨੇ ਮੁਰਾਦ ਪੂਰੀ ਕਰ ਦਿੱਤੀ।" ਸਵਰਨੀ ਦੇ ਇਸ ਝੂਠ ਨੂੰ ਲੱਖਾ ਸਿੰਘ ਨੇ ਸੱਚ ਕਰਕੇ ਮੰਨ ਲਿਆ। ਮਰੀ ਹੋਈ ਮੱਖੀ ਨੂੰ ਚਾਹ ਦਾ ਪੱਤਾ ਮੰਨ ਕੇ ਉਹਨੇ ਆਪਣੇ ਆਪ ਨੂੰ ਧੋਖਾ ਦੇ ਲਿਆ, ਕਿਉਂਕਿ ਦੁੱਧ ਦਾ ਗਲਾਸ ਭੋਏਂ 'ਤੇ ਡੋਲ੍ਹਣ ਦੀ ਉਹਦੇ ਵਿੱਚ ਹਿੰਮਤ ਨਹੀਂ ਸੀ। ਲੋਕਾਂ ਦੀਆਂ ਵਧਾਈਆਂ ਨੇ ਵੀ ਇਹ ਸਭ ਕੁਝ ਸਹਿ ਜਾਣ ਵਿੱਚ ਉਹਦੀ ਮਦਦ ਕੀਤੀ। "ਸ਼ਾਹ, ਵਧਾਈਓ ਭਈ, ਰੱਬ ਨੇ ਜੋੜੀ ਰਲਾਈ ਏ।" "ਓ ਜੀ, ਜਿਸ ਵਾਸਤੇ ਇਹ ਸਾਰਾ ਅਡੰਬਰ ਰਚਿਆ ਸੀ, ਸਫਲ ਹੋਇਆ। ਮਾਲਕ ਇਸ ਦੀ ਲੰਮੀ ਉਮਰ ਕਰੇ, ਮਾਪਿਆਂ ਦੀ ਸੇਵਾ ਕਰਨ ਵਾਲਾ ਹੋਵੇ।" "ਦਿਉਰਾ, ਇਹ ਕੀਹਦੇ ਵਰਗਾ ਏ?" "ਬੇਬੇ, ਤੂੰ ਵੀ ਤਾਂ ਹੱਦ ਕਰ ਦਿੰਦੀ ਏਂ ਕਿਸੇ-ਕਿਸੇ ਵੇਲੇ। ਵੇਖ ਲਈਂ, ਵੱਡਾ ਹੋ ਕੇ ਹੂਬਹੂ ਪਿਓ ਵਰਗਾ ਹੋਵੇਗਾ।" "ਇਹ ਕੀਹਦੇ ਵਰਗਾ ਏ?" ਇਹ ਵਾਕ ਹਰ ਵੇਲੇ ਲੱਖਾ ਸਿੰਘ ਦੇ ਕੰਨਾਂ ਵਿੱਚ ਗੂੰਜਦਾ ਰਹਿੰਦਾ, ਪਰ ਉਹ ਬੇਵੱਸ ਸੀ। ਇਹ ਮਾਰੂ ਵਾਕ ਸੁਣ ਕੇ ਉਹਨੂੰ ਹਰ ਹਾਲ ਸਹਿਣਾ ਪੈ ਰਿਹਾ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।